ਦੋਸਤੋ, ਸਵਾਲ ਨੰਬਰ ਇੱਕ, ਸਭ ਤੋਂ ਵੱਡਾ ਆਂਡਾ ਕਿਸ ਪੰਛੀ ਦਾ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਇੱਲ ਦਾ, ਸ਼ਤਰਮੁਰਗ ਦਾ, ਮੋਰਨੀ ਦਾ ਅਤੇ ਕਾਂ ਦਾ। ਇਸ ਦਾ ਸਹੀ ਜਵਾਬ ਹੈ ਸ਼ਤਰਮੁਰਗ ਦਾ। ਸਵਾਲ ਨੰਬਰ ਦੋ, ਕਰਕ ਰੇਖਾ ਭਾਰਤ ਦੇ ਕਿੰਨੇ ਰਾਜਾਂ ਵਿੱਚੋਂ ਹੋ ਕੇ ਲੰਘਦੀ ਹੈ? ਤੁਹਾਡੇ ਆਪਸ਼ਨ ਹਨ ਦੋ ਰਾਜਾਂ ਵਿੱਚੋਂ, ਚਾਰ ਰਾਜਾਂ ਵਿੱਚੋਂ, ਸੱਤ ਰਾਜਾਂ ਵਿੱਚੋਂ ਅਤੇ ਅੱਠ ਰਾਜਾਂ ਵਿੱਚੋਂ। ਇਸ ਦਾ ਸਹੀ ਜਵਾਬ ਹੈ ਅੱਠ ਰਾਜਾਂ ਵਿੱਚੋਂ। ਸਵਾਲ ਨੰਬਰ ਤਿੰਨ, ਕਿਹੜਾ ਜਾਨਵਰ ਦੁੱਧ ਅਤੇ ਆਂਡਾ ਦੋਨੋਂ ਦਿੰਦਾ ਹੈ? ਤੁਹਾਡੇ ਆਪਸ਼ਨ ਹਨ ਸੱਪ, ਗਾਂ, ਪਲੈਟੀਪਸ ਅਤੇ ਜਿਰਾਫ। ਇਸ ਦਾ ਸਹੀ ਜਵਾਬ ਹੈ ਪਲੈਟੀਪਸ। ਸਵਾਲ ਨੰਬਰ ਚਾਰ, ਅੱਖਾਂ ਦਾ ਤਾਰਾ ਮੁਹਾਵਰੇ ਦਾ ਕੀ ਅਰਥ ਹੈ? ਤੁਹਾਡੇ ਆਪਸ਼ਨ ਹਨ ਚਮਤਕਾਰੀ, ਹਸਮੁਖ, ਬਹੁਤ ਪਿਆਰਾ ਅਤੇ ਤਾਰਿਆਂ ਵਰਗਾ। ਇਸ ਦਾ ਸਹੀ ਜਵਾਬ ਹੈ ਬਹੁਤ ਪਿਆਰਾ। ਸਵਾਲ ਨੰਬਰ ਪੰਜ, ਭਾਰਤ ਦੀ ਰਾਸ਼ਟਰੀ ਖੇਡ ਕਿਹੜੀ ਹੈ? ਤੁਹਾਡੇ ਆਪਸ਼ਨ ਹਨ ਹਾਕੀ, ਕਬੱਡੀ, ਟੈਨਿਸ ਅਤੇ ਲੂਡੋ। ਇਸ ਦਾ ਸਹੀ ਜਵਾਬ ਹੈ ਹਾਕੀ। ਸਵਾਲ ਨੰਬਰ ਛੇ, ਕਿਸ ਜਾਨਵਰ ਦੇ ਸਰੀਰ ਵਿੱਚ ਸਭ ਤੋਂ ਜ਼ਿਆਦਾ ਖੂਨ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਊਠ, ਬਾਂਦਰ, ਹਾਥੀ ਅਤੇ ਸ਼ੇਰ। ਇਸ ਦਾ ਸਹੀ ਜਵਾਬ ਹੈ ਹਾਥੀ। ਸਵਾਲ ਨੰਬਰ ਸੱਤ, ਪ੍ਰਿਥਵੀ ਉੱਤੇ ਸਭ ਤੋਂ ਪਹਿਲਾਂ ਕਿਹੜੀ ਸਬਜ਼ੀ ਉਗਾਈ ਗਈ ਸੀ? ਤੁਹਾਡੇ ਆਪਸ਼ਨ ਹਨ ਕਣਕ, ਆਲੂ, ਅਦਰਕ ਅਤੇ ਗੋਭੀ। ਇਸ ਦਾ ਸਹੀ ਜਵਾਬ ਹੈ ਆਲੂ। ਸਵਾਲ ਨੰਬਰ ਅੱਠ, ਮਨੁੱਖ ਦੀ ਇੱਕ ਅੱਖ ਦਾ ਵਜ਼ਨ ਕਿੰਨਾ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਅੱਠ ਗ੍ਰਾਮ, ਚਾਰ ਗ੍ਰਾਮ, ਦਸ ਗ੍ਰਾਮ ਅਤੇ ਬਾਰਾਂ ਗ੍ਰਾਮ। ਇਸ ਦਾ ਸਹੀ ਜਵਾਬ ਹੈ ਅੱਠ ਗ੍ਰਾਮ। ਸਵਾਲ ਨੰਬਰ ਨੌਂ, ਵਿਸ਼ਵ ਵਿੱਚ ਸਭ ਤੋਂ ਜ਼ਿਆਦਾ ਡਾਕਟਰ ਕਿਸ ਦੇਸ਼ ਵਿੱਚ ਹਨ? ਤੁਹਾਡੇ ਆਪਸ਼ਨ ਹਨ ਜਾਪਾਨ, ਅਮਰੀਕਾ, ਦੁਬਈ ਅਤੇ ਭਾਰਤ।
ਇਸ ਦਾ ਸਹੀ ਜਵਾਬ ਹੈ ਭਾਰਤ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਵਾਲ ਨੰਬਰ ਦਸ, ਕਿਹੜਾ ਜੀਵ ਪਾਣੀ ਵਿੱਚ ਰਹਿੰਦਾ ਹੈ ਪਰ ਪਾਣੀ ਨਹੀਂ ਪੀਂਦਾ? ਤੁਹਾਡੇ ਆਪਸ਼ਨ ਹਨ ਸੱਪ, ਕੱਛੂ, ਡੱਡੂ ਅਤੇ ਮਗਰਮੱਛ। ਇਸ ਦਾ ਸਹੀ ਜਵਾਬ ਹੈ ਡੱਡੂ। ਸਵਾਲ ਨੰਬਰ ਗਿਆਰਾਂ, ਇਨਸਾਨ ਆਪਣੀ ਜ਼ਿੰਦਗੀ ਵਿੱਚ ਕਿੰਨੇ ਸਾਲ ਸੌਂਦੇ ਹੋਏ ਬਿਤਾਉਂਦਾ ਹੈ? ਤੁਹਾਡੇ ਆਪਸ਼ਨ ਹਨ ਪੈਂਤੀ ਸਾਲ, ਪੱਚੀ ਸਾਲ, ਪੰਦਰਾਂ ਸਾਲ ਅਤੇ ਚਾਲੀ ਸਾਲ। ਇਸ ਦਾ ਸਹੀ ਜਵਾਬ ਹੈ ਪੱਚੀ ਸਾਲ। ਸਵਾਲ ਨੰਬਰ ਬਾਰਾਂ, ਨੀਲੇ ਰੰਗ ਦਾ ਅੰਡਾ ਦੇਣ ਵਾਲੀ ਮੁਰਗੀ ਕਿਸ ਦੇਸ਼ ਵਿੱਚ ਪਾਈ ਜਾਂਦੀ ਹੈ? ਤੁਹਾਡੇ ਆਪਸ਼ਨ ਹਨ ਮਿਸਰ ਦੇਸ਼, ਜਾਪਾਨ ਦੇਸ਼, ਚਿੱਲੀ ਦੇਸ਼ ਅਤੇ ਤਿੱਬਤ ਦੇਸ਼। ਇਸ ਦਾ ਸਹੀ ਜਵਾਬ ਹੈ ਚਿੱਲੀ ਦੇਸ਼। ਸਵਾਲ ਨੰਬਰ ਤੇਰਾਂ, ਕਿਹੜਾ ਫੁੱਲ ਛੱਤੀ ਸਾਲ ਵਿੱਚ ਇੱਕ ਵਾਰ ਖਿਲਦਾ ਹੈ? ਤੁਹਾਡੇ ਆਪਸ਼ਨ ਹਨ ਦੁਪਹਿਰ ਖਿੜੀ, ਨਾਗਪੁਸ਼ਪ, ਗੁਲਾਬ ਅਤੇ ਚਮੇਲੀ। ਇਸ ਦਾ ਸਹੀ ਜਵਾਬ ਹੈ ਨਾਗਪੁਸ਼ਪ। ਸਵਾਲ ਨੰਬਰ ਚੌਦਾਂ, ਭਾਰਤ ਦੇ ਕਿਸ ਪ੍ਰਧਾਨ ਮੰਤਰੀ ਨੇ ਤਿੰਨ ਵਿਆਹ ਕੀਤੇ ਹਨ? ਤੁਹਾਡੇ ਆਪਸ਼ਨ ਹਨ ਮੋਰਾਰਜੀ ਦੇਸਾਈ, ਨਰਿੰਦਰ ਮੋਦੀ, ਇੰਦਰਾ ਗਾਂਧੀ ਅਤੇ ਰਾਹੁਲ ਗਾਂਧੀ। ਇਸ ਦਾ ਸਹੀ ਜਵਾਬ ਹੈ ਮੋਰਾਰਜੀ ਦੇਸਾਈ। ਸਵਾਲ ਨੰਬਰ ਪੰਦਰਾਂ, ਸਭ ਤੋਂ ਜ਼ਿਆਦਾ oxygen ਕਿਹੜਾ ਦਰਖਤ ਦਿੰਦਾ ਹੈ? ਤੁਹਾਡੇ ਆਪਸ਼ਨ ਹਨ ਨਿੰਮ, ਕੇਲਾ, ਕਿੱਕਰ ਅਤੇ ਪਿੱਪਲ। ਇਸ ਦਾ ਸਹੀ ਜਵਾਬ ਹੈ ਪਿੱਪਲ। ਸਵਾਲ ਨੰਬਰ ਸੋਲਾਂ, ਨੀਲਾ ਸੇਬ ਕਿੱਥੇ ਪਾਇਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਜਾਪਾਨ, ਚੀਨ, ਸ਼੍ਰੀਲੰਕਾ ਅਤੇ ਆਸਟ੍ਰੇਲੀਆ। ਇਸ ਦਾ ਸਹੀ ਜਵਾਬ ਹੈ ਚੀਨ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਵਾਲ ਨੰਬਰ ਸਤਾਰਾਂ, ਪਾਕਿਸਤਾਨ ਦਾ ਰਾਸ਼ਟਰੀ ਪਸ਼ੂ ਕਿਹੜਾ ਹੈ? ਤੁਹਾਡੇ ਆਪਸ਼ਨ ਹਨ ਸ਼ੇਰ, ਹਾਥੀ, ਮਾਰਖੋਰ ਅਤੇ ਬੱਕਰੀ। ਇਸ ਦਾ ਸਹੀ ਜਵਾਬ ਹੈ ਮਾਰਖੋਰ। ਸਵਾਲ ਨੰਬਰ ਅਠਾਰਾਂ, ਭਾਰਤ ਵਿੱਚ ਰੇਲ ਗੱਡੀ ਦੇ ਪਹੀਏ ਕਿੱਥੇ ਬਣਾਏ ਜਾਂਦੇ ਹਨ? ਤੁਹਾਡੇ ਆਪਸ਼ਨ ਹਨ ਮੁੰਬਈ, ਕਪੂਰਥਲਾ, ਅਜਮੇਰ ਅਤੇ ਦਿੱਲੀ।
ਇਸ ਦਾ ਸਹੀ ਜਵਾਬ ਹੈ ਕਪੂਰਥਲਾ। ਸਵਾਲ ਨੰਬਰ ਉੱਨੀ, ਬੇਹੇ ਚੌਲ ਖਾਣ ਨਾਲ ਕਿਹੜੀ ਬਿਮਾਰੀ ਠੀਕ ਹੁੰਦੀ ਹੈ? ਤੁਹਾਡੇ ਆਪਸ਼ਨ ਹਨ ਕਬਜ਼, ਥਾਇਰਾਇਡ, ਸ਼ੂਗਰ ਅਤੇ ਪੱਥਰੀ। ਇਸ ਦਾ ਸਹੀ ਜਵਾਬ ਹੈ ਕਬਜ਼। ਸਵਾਲ ਨੰਬਰ ਵੀਹ, ਦੁਨੀਆ ਦਾ ਸਭ ਤੋਂ ਵੱਡਾ ਫਲ ਕਿਹੜਾ ਹੈ? ਤੁਹਾਡੇ ਆਪਸ਼ਨ ਹਨ ਹਦਵਾਣਾ, ਨਾਰੀਅਲ, ਖਰਬੂਜਾ ਅਤੇ ਕਟਹਲ। ਇਸ ਦਾ ਸਹੀ ਜਵਾਬ ਹੈ ਕਟਹਲ। ਸਵਾਲ ਨੰਬਰ ਇੱਕੀ, ਭਾਰਤ ਦੇ ਕਿਹੜੇ ਰਾਜ ਵਿੱਚ ਸਭ ਤੋਂ ਜ਼ਿਆਦਾ ਸ਼ਾਕਾਹਾਰੀ ਲੋਕ ਰਹਿੰਦੇ ਹਨ? ਤੁਹਾਡੇ ਆਪਸ਼ਨ ਹਨ ਮੱਧ ਪ੍ਰਦੇਸ਼, ਰਾਜਸਥਾਨ, ਲਖਨਊ ਅਤੇ ਮਹਾਰਾਸ਼ਟਰ। ਇਸ ਦਾ ਸਹੀ ਜਵਾਬ ਹੈ ਰਾਜਸਥਾਨ। ਸਵਾਲ ਨੰਬਰ ਬਾਈ, ਮਹਾਰਾਣਾ ਪ੍ਰਤਾਪ ਦੇ ਘੋੜੇ ਦਾ ਕੀ ਨਾਮ ਸੀ? ਤੁਹਾਡੇ ਆਪਸ਼ਨ ਹਨ ਬਿੱਲਾ, ਚੇਤਕ, ਸ਼ੇਰਾ ਅਤੇ ਬੱਬਰ। ਇਸ ਦਾ ਸਹੀ ਜਵਾਬ ਹੈ ਚੇਤਕ। ਸਵਾਲ ਨੰਬਰ ਤੇਈ, ਕਿਸ ਜਾਨਵਰ ਦਾ ਦੁੱਧ ਇਨਸਾਨ ਨਹੀਂ ਪਚਾ ਸਕਦਾ? ਤੁਹਾਡੇ ਆਪਸ਼ਨ ਹਨ ਊਠਣੀ ਦਾ, ਬੱਕਰੀ ਦਾ, ਹਥਨੀ ਦਾ ਅਤੇ ਸ਼ੇਰਨੀ ਦਾ। ਇਸ ਦਾ ਸਹੀ ਜਵਾਬ ਹੈ ਸ਼ੇਰਨੀ ਦਾ। ਸਵਾਲ ਨੰਬਰ ਚੌਵੀ, ਪੰਜਾਬ ਦੀ ਰਾਜ ਭਾਸ਼ਾ ਕਿਹੜੀ ਹੈ? ਤੁਹਾਡੇ ਆਪਸ਼ਨ ਹਨ ਅੰਗਰੇਜ਼ੀ, ਪੰਜਾਬੀ, ਹਿੰਦੀ ਅਤੇ ਉਰਦੂ। ਦੋਸਤੋ, ਇਸ ਸਵਾਲ ਦਾ ਸਹੀ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।